ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਸੂਬੇ ਭਰ ਦੇ ਵਿੱਚ ਵੱਧਦੇ ਨਸ਼ੇ ਤੇ ਵੱਧਦੇ ਅਪਰਾਧ ਨੂੰ ਲੈ ਕੇ ਲਗਾਤਾਰ ਹੀ ਪੁਲਿਸ ਪ੍ਰਸ਼ਾਸਨ ਜਿਹੜਾ ਮੁਸਤੈਦ ਨਜ਼ਰ ਆ ਰਿਹਾ। ਇਸੇ ਵਿਚਾਲੇ ਬਠਿੰਡਾ ਦੇ ਵਿੱਚ ਆਪਰੇਸ਼ਨ CASO ਦੇ ਤਹਿਤ ਵੱਖੋ ਵੱਖਰੀਆਂ ਥਾਵਾਂ ਤੇ ਛਾਪੇਮਾਰੀ ਕੀਤੀ ਗਈ ਹੈ। ਤਾਂ ਪੁਲਿਸ ਦੀਆਂ ਵੱਖ-ਵੱਖ ਟੀਮਾਂ ਦੇ ਵੱਲੋਂ ਇੱਥੇ ਜਿਹੜਾ ਚੈਕਿੰਗ ਅਭਿਆਨ ਚਲਾਇਆ ਗਿਆ। ਹਾਲਾਂਕਿ ਇਸ ਦੌਰਾਨ ਦੱਸਿਆ ਜਾ ਰਿਹਾ ਕਿ ਚਾਰ ਸ਼ੱਕੀ ਵਿਅਕਤੀਆਂ ਨੂੰ ਰਾਉਂਡ ਅਪ ਕਰਕੇ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਗਈ। ਉੱਥੇ ਦੱਸ ਦਈਏ ਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਅ, ਜਿਹੜੀ ਬਰਾਮਦਗੀ ਤਾਂ ਅਜੇ ਤੱਕ ਕੁਝ ਨਹੀਂ ਹੋਈ, ਪਰ ਇਹਨਾਂ ਵਿਅਕਤੀਆਂ ਤੋਂ ਪੁੱਛਗਿੱਛ ਦੇ ਨਾਲ ਹੋ ਸਕਦਾ ਹੈ ਕਿ ਕੋਈ ਬਰਾਮਦਗੀ ਹੋਵੇ। ਤੇ ਇਸ ਦੇ ਨਾਲ ਹੀ ਅ, ਪੁਲਿਸ ਦਾ ਕਹਿਣਾ ਹੈ ਕਿ ਲਗਾਤਾਰ ਹੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੱਖੋ ਵੱਖਰੀਆਂ ਥਾਵਾਂ ਤੇ ਅਜਿਹੇ ਆਪਰੇਸ਼ਨ ਚਲਾਏ ਜਾਂਦੇ ਨੇ ਤੇ ਸ਼ਰਾਰਤੀ ਅਨਸਰਾਂ ਤੇ ਨਕੇਲ ਕੱਸਣ ਦੇ ਲਈ ਤੇ ਅਪਰਾਧ ਤੇ ਨਸ਼ੇ ਨੂੰ ਰੋਕਣ ਦੇ ਲਈ ਪੁਲਿਸ ਇਸ ਵੇਲੇ ਮੁਸਤੈਦ ਨਜ਼ਰ ਆ ਰਹੀ ਹੈ।
ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਤੇ ਦਿਸ਼ਾ ਨਿਰਦੇਸ਼ ਦੇ ਅੰਡਰ ਬਠਿੰਡਾ ਪੁਲਿਸ ਵੱਲੋਂ ਅੱਜ ਡਰੱਗ ਦੇ ਜਿਹੜੇ ਹੌਟ ਸਪੌਟ ਨੇ, ਜਿੱਥੇ ਡਰੱਗਸ ਦੀ ਕੰਪਲੇਂਟਸ ਜ਼ਿਆਦਾ ਨੇ, ਉਹਨਾਂ ਏਰੀਆਜ਼ ਦੇ ਵਿੱਚ CASO ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਵਿੱਚ ਜਨਤਾ ਨਗਰ ਰੇਲਵੇ ਸਟੇਸ਼ਨ ਦੇ ਨਾਲ ਜਿਹੜੀਆਂ ਲਾਈਨਾਂ ਨੇ, ਰੇਲਵੇ ਦੇ ਜਿਹੜੇ ਖਾਲੀ ਕੁਆਟਰਸ ਨੇ ਉਹਨਾਂ ਦੀ, ਤੇ ਨਾਲ ਹੀ ਪਰਸਰਾਮ ਨਗਰ ਦੇ ਵਿੱਚ ਜਿਹੜੇ ਏਰੀਆ ਨੇ ਜਿੱਥੇ ਡਰੱਗਸ ਦੀ ਜਿਹੜੀ ਹੈਗੀ ਹੈ ਕੰਪਲੇਂਟਸ ਜ਼ਿਆਦਾ ਹੁੰਦੀ ਹੈ, ਉਹਨਾਂ ਏਰੀਆ ਦੇ ਵਿੱਚੋਂ ਸਪੈਸ਼ਲ ਸਰਚ ਅਭਿਆਨ ਚਲਾਇਆ ਗਿਆ। ਇਸ ਅਭਿਆਨ ਦੌਰਾਨ ਬਠਿੰਡਾ ਦੇ ਵਿੱਚ C I A one, C I A two, ਉਹਨਾਂ ਦੇ ਨਾਲ ਸਪੈਸ਼ਲ ਫੋਰਸ ਦੇ ਕੇ ਜਿਹੜੀ ਹੈਗੀ ਸਰਚ ਕੀਤੀ ਗਈ ਏਰੀਆਜ਼ ਦੀ। ਇਸ ਆਪਰੇਸ਼ਨ ਦੌਰਾਨ ਚਾਰ ਜਿਹੜੇ ਸ਼ੱਕੀ ਬੰਦੇ ਨੇ ਸਾਡੇ ਵੱਲੋਂ ਪੁਲਿਸ ਹਿਰਾਸਤ ਦੇ ਵਿੱਚ ਲਏ ਗਏ ਨੇ, ਜਿਨ੍ਹਾਂ ਦੀ ਅਸੀਂ ਵੈਰੀਫਿਕੇਸ਼ਨ ਕਰ ਰਹੇ ਹਾਂ। ਉਹਨਾਂ ਦੇ ਕ੍ਰਿਮੀਨਲ ਜਿਹੜਾ ਪਿਛੋਕੜ ਹੈ, ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ ਤੇ ਵੈਰੀਫਿਕੇਸ਼ਨ ਕਰਨ ਉਪਰੰਤ ਇਹਨਾਂ ਦੇ ਖਿਲਾਫ ਜਿਹੜੀ ਅਗਲਾ ਐਕਸ਼ਨ ਹੈ, ਬਣਦਾ ਐਕਸ਼ਨ ਹੈ, ਉਹ ਲਿਆ ਜਾਊਗਾ। ਜਿਹੜੀ ਸਰਚ ਆਪਰੇਸ਼ਨ ਦੌਰਾਨ ਜਿਹੜੀ ਐਜ਼ ਸੱਚ ਐਨਡੀਪੀਐਸ ਦੀ ਕੋਈ ਰਿਕਵਰੀ ਨਹੀਂ ਹੋਈ, ਬਟ ਜਿਹੜੇ ਚਾਰ ਸ਼ੱਕੀ ਬੰਦੇ ਨੇ ਉਹਨਾਂ ਨੂੰ ਤੇ ਉਹਨਾਂ ਦੇ ਨਾਲ ਉਹਨਾਂ ਦੇ ਮੋਬਾਈਲ ਜਿਹੜੇ ਹੈਗੇ ਨੇ ਕਬਜ਼ਾ ਦੇ ਵਿੱਚ ਲਏ ਗਏ ਨੇ, ਜਿਨ੍ਹਾਂ ਦੇ ਵਿੱਚ ਜਿਨ੍ਹਾਂ ਦੇ ਸਸਪੀਸ਼ਨ ਹੈ ਵੀ ਇਹ ਜਿਹੜੇ ਡਰੱਗਸ ਦੇ ਕਾਰੋਬਾਰ ਦੇ ਵਿੱਚ ਇਨਵੋਲਵ ਨੇ, ਤੇ ਜਿਹੜੇ ਵੀ ਇਹਦੇ ਵਿੱਚ ਇਨਵੋਲਵ ਪਾਏ ਗਏ ਉਹਨਾਂ ਦੇ ਖਿਲਾਫ ਜਿਹੜਾ ਬਣਦਾ ਐਕਸ਼ਨ ਹੈ ਲਿਆ ਜਾਊਗਾ।
ਕਿੰਨੀ ਕੁ ਫੋਰਸ ਲਾਈ ਗਈ?
ਇਹਦੇ ਵਿੱਚ ਸਾਡੇ ਵੱਲੋਂ ਤਕਰੀਬਨ ਸੌ ਦੇ ਕਰੀਬ ਜਿਹੜੇ ਪੁਲਿਸ ਮੁਲਾਜ਼ਮ ਡਿਪਲੋਏ ਕੀਤੇ ਗਏ ਸੀਗੇ। ਤੇ ਇਹ CASO ਆਪਰੇਸ਼ਨ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਜਿਹੜੇ ਅਲੱਗ-ਅਲੱਗ ਏਰੀਆਜ਼ ਨੇ ਜਿੱਥੋਂ ਜਿੱਥੇ ਕ੍ਰਾਈਮ ਦੇ ਜਿਹੜੇ ਹੌਟ ਸਪੌਟਸ ਨੇ ਜਾਂ ਜਿੱਥੇ ਐਫ ਆਈ ਆਰ ਰਜਿਸਟਰ ਜ਼ਿਆਦਾ ਹੁੰਦੀ ਹੈ ਜਾਂ ਰਿਕਵਰੀ ਦੇ ਚਾਂਸਸ ਹੁੰਦੇ ਨੇ, ਉਹਨਾਂ ਏਰੀਆ ਨੂੰ ਜਿਹੜਾ ਹੈਗਾ ਇਨ ਫਿਊਚਰ ਵੀ ਟਾਰਗੇਟ ਕੀਤਾ ਜਾਊਗਾ।
ਨਸ਼ਾ ਤਸਕਰਾਂ ਕੀ ਕਹਿਣਾ?
ਬਿਲਕੁਲ ਜੀ, ਬਠਿੰਡਾ ਪੁਲਿਸ ਵੱਲੋਂ ਇਸ ਤੇ ਬਠ- ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਜਿਹੜੀ ਹੈਗੀ ਹੈ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ 'ਚ ਡਰੱਗ ਦੇ ਵਿੱਚ ਜ਼ੀਰੋ ਟੋਲਰੈਂਸ ਦੀ ਨੀਤੀ ਹੈ। ਜਿਹੜਾ ਵੀ ਬੰਦਾ ਇਸ ਮਾੜੇ ਕਾਰੋਬਾਰ ਦੇ ਵਿੱਚ ਇਨਵੋਲਵ ਪਾਇਆ ਗਿਆ, ਉਹਦੇ ਖਿਲਾਫ ਬਿਲਕੁਲ ਸਖਤ ਐਕਸ਼ਨ ਲਿਆ ਜਾਊਗਾ। ਤੇ ਜਿੰਨਾ ਵੀ ਸਮਗਲਰਾਂ ਨੇ ਨਸ਼ਾ ਵੇਚ ਕੇ ਜਿਹੜੀ ਪ੍ਰਾਪਰਟੀ ਜਿਹੜੀ ਕੋਈ ਬਣਾਈ ਹੈ ਜਾਂ ਪਹਿਲਾਂ ਕੋਈ ਸੰਪਤੀ ਜਿਹੜੀ ਹੈਗੀ ਹੈ ਪਰਚੇਜ਼ ਕੀਤੀ ਹੈ, ਉਹਨੂੰ ਵੀ ਫਰੀਜ਼ ਕੀਤਾ ਜਾਊਗਾ ਤੇ ਉਹਨਾਂ ਦੇ ਖਿਲਾਫ ਵੀ ਜਿਹੜਾ ਬਣਦਾ ਐਕਸ਼ਨ ਲਿਆ ਜਾਊਗਾ।
ਸਰ, ਲਗਾ ਚਲਾ ਜਾਵੇ ਔਰ ਫਿਰ ਵੀ ਸ਼ਰੇਆਮ ਨਸ਼ਾ ਕਰਦੇ ਨੌਜਵਾਨ ਦਿਖਾਈ ਦੇ ਰਹੇ।
ਦੇਖੋ, ਜਿਹੜੀ ਸਾਡੀ ਪ੍ਰੀਵੈਂਟਿਵ ਤੇ ਡਿਟੈਕਸ਼ਨ ਤੇ ਨਾਲ ਨਾਲ ਰਿਕਵਰੀ ਦੀ ਜਿਹੜੀ ਐਕਸ਼ਨ ਹੈ, ਉਹ ਲਗਾਤਾਰ ਚੱਲਦਾ ਰਹਿੰਦਾ ਹੈ। ਪ੍ਰੀਵੈਂਸ਼ਨ ਦਾ ਜਿਹੜਾ CASO ਆਪਰੇਸ਼ਨ ਨੇ, ਇਹਦਾ ਮੇਨ ਮਕਸਦ ਹੁੰਦਾ ਪ੍ਰੀਵੈਂਸ਼ਨ ਕਰਨਾ, ਕ੍ਰਾਈਮ ਨੂੰ ਪ੍ਰੀਵੈਂਟ ਕਰਨਾ। ਕੋਸ਼ਿਸ਼ ਹੁੰਦੀ ਹੈ ਵੀ ਜਿਹੜਾ ਕ੍ਰਾਈਮ ਹੈਗਾ ਉਹਨੂੰ ਆਉਣ ਤੋਂ ਪਹਿਲਾਂ ਰੋਕਿਆ ਜਾਵੇ, ਜਿੱਥੇ ਕੋਈ ਨਸ਼ਾ ਦੀ ਜਿਹੜੀ ਸਮੱਸਿਆ ਹੈਗੀ ਆ ਉਹਨੂੰ ਘੱਟ ਕੀਤਾ ਜਾਵੇ। ਜਿੱਦਾਂ ਕਿ ਧੋਬੀਆਣਾ ਬਸਤੀ ਦੇ ਵਿੱਚ ਅੱਜ ਤੋਂ ਸਾਲ ਪਹਿਲਾਂ ਜਿਹੜੀ ਬਹੁਤ ਜ਼ਿਆਦਾ ਨਸ਼ੇ ਦੀ ਪ੍ਰੋਬਲਮ ਸੀਗੀ, ਤੇ ਲਗਾਤਾਰ ਸਾਡੇ ਵੱਲੋਂ ਉੱਥੇ CASO ਆਪਰੇਸ਼ਨ ਨਾਲ ਜਿਹੜਾ ਹੈਗਾ ਉੱਥੇ ਡਰੱਗਸ ਜਿਹੜੀ ਹੈਗੀ ਰਿਕਵਰੀਜ਼ ਵੀ ਘੱਟ ਹੋਈਆਂ ਨੇ, ਉਹਦੇ ਜਿਹੜੇ ਸਮਗਲਰਸ ਨੇ ਉੱਥੋਂ ਏਰੀਆ ਵੀ ਛੱਡ ਕੇ ਉੱਥੋਂ ਜਾ ਚੁੱਕੇ ਨੇ। ਸੋ ਡੈਫੀਨੇਟਲੀ ਜਿਹੜੇ CASO ਆਪਰੇਸ਼ਨ ਨੇ, ਇਹਨਾਂ ਦਾ ਪੋਜ਼ੀਟਿਵ ਜਿਹੜਾ ਹੈਗਾ ਰੋਲ ਹੁੰਦਾ। ਫਰਦਰ ਜਿਹੜਾ ਹੈਗਾ, ਜਿਹੜਾ ਸਾਡੇ ਵੱਲੋਂ ਟੈਕਨੀਕਲ ਬੇਸਿਸ ਦੇ ਆਧਾਰ 'ਤੇ, ਜਿਹੜੀ ਲੋਕਾਂ ਵੱਲੋਂ ਦਿੱਤੀ ਸੂਚਨਾ ਦੇ ਆਧਾਰ 'ਤੇ ਵੀ ਕਾਰਵਾਈ ਕੀਤੀ ਜਾਂਦੀ ਹੈ। ਜਿਹੜਾ ਵੀ ਬੰਦਾ ਜਿਹੜਾ ਹੈਗਾ ਜਿਹਦੇ ਕੋਲ ਰਿਕਵਰੀ ਹੁੰਦੀ ਹੈ, ਉਹਦੇ ਖਿਲਾਫ ਬਿਲਕੁਲ ਸਖਤ ਐਕਸ਼ਨ ਲਿਆ ਜਾਂਦਾ। ਸੋ ਪ੍ਰੀਵੈਂਸ਼ਨ ਤੇ ਨਾਲ ਨਾਲ ਜਿਹੜੀ ਹੈਗੀ ਰਿਕਵਰੀ, ਦੋਨੋਂ ਅਹਿਮ ਪਹਿਲੂ ਨੇ, ਦੋਨੋਂ ਨਾਲ ਨਾਲ ਚੱਲਦੇ ਨੇ। CASO ਆਪਰੇਸ਼ਨ ਦਾ ਮੇਨ ਮਕਸਦ ਹੁੰਦਾ ਵੀ ਜਿਹੜੇ ਏਰੀਆਜ਼ ਨੇ ਉਹਨਾਂ ਦੇ ਵਿੱਚ ਨਸ਼ੇ ਦੇ ਪ੍ਰਭਾਵ ਨੂੰ ਘੱਟ ਕਰਨਾ, ਤੇ ਕਾਫੀ ਹੱਦ ਤੱਕ ਜਿੱਦਾਂ ਜਨਤਾ ਨਗਰ ਹੈ ਜਾਂ ਧੋਬੀਆਣਾ ਬਸਤੀ ਹੈ ਜਾਂ ਜਿਹੜੇ ਹੋਰ ਏਰੀਆਜ਼ ਨੇ, ਬੀੜ ਤਲਾਬ ਬਸਤੀ ਹੈ, ਪਹਿਲਾਂ ਨਾਲੋਂ ਅਸੀਂ ਉਹਨੂੰ ਕੰਟਰੋਲ ਕਰਨ ਦੇ ਵਿੱਚ ਜਿਹੜਾ ਹੈਗਾ ਕੁਛ ਹੱਦ ਤੱਕ ਕਾਮਯਾਬ ਹੋਏ।